ਮੰਡ ਬਾਊਪੁਰ ਖੜੇ ਆ ਪੁਲ ਦੇ ਉੱਤੇ, ਜਿੱਥੇ ਅਰਵਿੰਦ ਕੇਜਰੀਵਾਲ ਤੇ ਅ, ਅਮਨ ਅਰੋੜਾ ਜੀ ਪਹੁੰਚੇ ਨੇ।
ਦੂਜਾ ਕੈਮਰਾਮੈਨ ਕਹੂੰਗਾ ਕਿ ਆਸੇ-ਪਾਸੇ ਸਿਕਿਉਰਿਟੀ, ਜਿਹੜੇ ਵੀਆਈਪੀ ਕਲਚਰ ਨੂੰ ਖਤਮ ਕਰਨ ਦੀਆਂ ਗੱਲਾਂ ਕਰਦੇ ਸੀ, ਤੇ ਅੱਜ ਇਹ ਸਿਕਿਉਰਿਟੀ ਪੰਜਾਬ ਦੇ ਨੌਜਵਾਨ ਜਿਹੜੇ ਸਾਡੇ ਅ, ਅ, ਪੰਜਾਬ ਪੁਲਿਸ ਦੇ ਨੇ, ਉਹਨਾਂ ਨੇ ਸਿਕਿਉਰਿਟੀ ਲਾਈ ਹੋਈ ਆ ਕਿ ਕੇਜਰੀਵਾਲ ਦੇ ਕੋਲ ਕੋਈ ਵੀ ਆਮ ਬੰਦਾ ਪਹੁੰਚੇ ਨਾ।
ਮੈਂ ਦੂਜਾ ਕੈਮਰਾਮੈਨ।
ਆ ਸਾਡੇ ਨਾਲ ਆਮ ਬੰਦੇ ਨੇ ਜਿਹਨੇ ਉਹਨਾਂ ਦੇ ਘਰ ਰੁੜ ਗਏ ਨੇ, ਉਹਨਾਂ ਨੂੰ ਅੱਗੇ ਜਾਣ ਦਿੰਦੇ ਜਾਂ ਨਹੀਂ ਦਿੰਦੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਬਾਪੂ ਜੀ, ਤੁਹਾਡਾ ਤਾਂ ਘਰ ਉਧਰ ਵਾ ਪਤਾ।
ਬਾਊਪੁਰ ਜਦੀਰ ਜੀ ਸਾਡਾ ਪਿੰਡ, ਉਹਦੇ ਲਾਗੋਂ ਪਾੜ ਪਿਆ ਦਰਿਆ ਦਾ।
ਹਾਂ। ਹੂੰ।
ਜਾਣਾ ਤੇ ਇਹਨਾਂ ਉੱਥੇ ਵੇਖਣਾ, ਇਹ ਐ ਤੁਰੇ ਜਾਂਦੇ ਘੜਕੇ ਵੱਲ ਨੂੰ।
ਅੱਛਾ ਜੀ।
ਹਾਂਜੀ, ਸਵੇਰ ਦਾ ਤੇ ਇਥੋਂ ਕਿਸੇ ਨੂੰ ਲੰਘਣ ਨਹੀਂ ਦਿੰਦੇ, ਕਿਸੇ ਨੂੰ ਘਰ ਵੱਲ ਨੂੰ ਵੀ।
ਹੂੰ।
ਹੂੰ।
ਨਹੀਂ ਇਹਨਾਂ
ਪਿੰਡ ਸਾਡਾ ਹਦਾ ਰੁੜਿਆ ਪਿਆ ਵਾ, ਚਾਰ ਪੰਜ ਘਰ ਵੀ ਸਾਡੇ ਰੁੜ ਗਏ ਆ।
ਹਾਂ।
ਜਾਂ ਦੇ ਹੱਕ ਤੇ ਬਣਦਾ ਪਿੰਡ ਘਰ ਵੇਖਣ ਜਾ ਕੇ ਵੀ ਰੁੜੇ ਕਿੱਥੇ ਆ, ਕੋਈ ਪਰਿਵਾਰ ਇਹਨਾਂ ਦੇ ਕਿੱਥੇ ਆ। ਦਰਦ ਤੇ ਫੇਰ ਹੀ ਹੁੰਦਾ ਨਾ।
ਹੂੰ।
ਅਸੀਂ ਤੇ ਵੇਖਿਆ ਨਹੀਂ ਵੀ ਸਾਨੂੰ ਕੋਈ ਦੇਣ ਕਿ ਨਾ ਦੇਣ, ਮੁਸ਼ਕਲ ਹੀ ਆ।
ਨਹੀਂ, ਹੁਣ ਤੁਹਾਨੂੰ ਬੇੜੀਆਂ ਦੇ ਜ਼ਰੀਏ ਆਪਦੇ ਘਰ ਵੀ ਨਹੀਂ ਜਾਣ ਦਿੰਦੇ।
ਅਸੀਂ ਤੇ ਬਾਬਾ ਨੇ ਸਾਨੂੰ ਜਾਣਦੇ, ਉਹਦੇ ਗਾੜੀ ਡਾਕੇ ਖਲੋਤੇ ਅਸੀਂ। ਹੁਣ ਇਹਨਾਂ ਨੂੰ ਕੋਈ ਦੱਸ ਡਰੀਏ ਇਹਨਾਂ ਨੂੰ?
ਨਹੀਂ, ਐਕਸ ਮੁੱਖ ਮੰਤਰੀ ਸਾਹਿਬ ਪਹੁੰਚੇ ਨੇ ਪਹਿਲੀ ਵਾਰ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ।
ਕੋਈ ਕੋਈ ਕਿਸੇ ਦਾ ਮੁੱਖ ਮੰਤਰੀ ਨਹੀਂ ਸਵਾਰਦਾ ਵੀਰਾ ਇੱਥੇ।
ਹਾਂ।
ਇਹੋ ਹੀ ਕਹਿੰਦੇ ਸੱਠ ਸਾਲ ਹੋ ਗਏ, ਅਜੇ ਤੱਕ ਨਹੀਂ ਸਾਡੀ ਸੁਣੀ ਕਿਸੇ ਨੇ।
ਨਹੀਂ, ਪੁਲਿਸ।
ਹਾਂ, ਤੇ ਇੱਕ ਤੇਜੀ ਚੀਮਾ ਸੀ ਜਿਹੜਾ ਵਿਚਾਰਾ ਪੁਲ ਬੰਨ ਕੇ ਜਿੱਥੇ ਬੈਠੇ ਆਪਾਂ ਉਹਦੀ ਦੇਣ ਆ, ਨਹੀਂ ਤੇ ਸਾਡਾ ਅਜੇ ਤੱਕ ਨਹੀਂ ਕੋਈ ਵਾਰਸ ਬਣਿਆ।
ਹੂੰ ਹੂੰ
ਜਾਂ ਬਾਬਾ ਸੀਚੇਵਾਲ ਜਾਣਦੇ ਆ ਉਦਣ ਦਾ ਅਜੇ ਤੱਕ ਨਹੀਂ।
ਹੂੰ ਹੂੰ ਹੂੰ। ਨਹੀਂ, ਹੁਣ ਜੇ ਇੰਨੀ ਸਿਕਿਉਰਿਟੀ ਆਸੇ-ਪਾਸੇ ਖੜੀ ਆ, ਤੁਹਾਨੂੰ ਅੱਗੇ ਜਾਣ ਨਹੀਂ ਦਿੰਦੇ, ਕਿ ਮਤਲਬ ਡ- ਖਤਰਾ ਕਿਸ ਚੀਜ਼ ਦਾ ਕਿਸਾਨਾਂ ਤੋਂ?
ਹੈਂ। ਹੁਣ ਕੀ ਪਤਾ ਕੀ ਖਤਰਾ ਨੂੰ ਹੋਊਗਾ, ਦਿੱਲੀੋਂ ਤਾਂ ਖਤਰਾ ਹੋਇਆ ਨਹੀਂ, ਇੱਥੇ ਕਾਹਦਾ ਖਤਰਾ ਨੂੰ ਹੈ?
ਹੂੰ। ਤੁਸੀਂ ਗੱਲ ਕਰਨਾ ਚਾਹੁੰਦੇ ਸੀ ਉਦਾਂ ਕਿ ਆਪਣੇ ਦੁੱਖ ਦੱਸਣਾ ਚਾਹੁੰਦੇ?
ਅਸੀਂ ਤਾਂ ਆਨੇ ਦੱਸੀਏ ਵੀ ਸਾਡਾ ਪਾੜ ਬੱਧਾ ਜਾਵੇ। ਅਸੀਂ ਇਹ ਇਹ ਜਿਹੜਾ ਸਾਡਾ ਪਾੜ ਵਾ, ਉੱਥੇ ਮੁੰਡੇ ਪਿੰਡ ਥਾਣੀ ਐ ਨਹੀਂ ਜਾਂ ਕਿਸੇ ਬੰਨੇ ਐ ਦੀ ਬੰਨ ਦੇਣ, ਭਾਵੇਂ ਵੀਹ ਵੀਹ ਕਿੱਲੇ ਬੰਨ ਦੇਣ ਵਿੱਚ ਦੀ ਰੱਖ ਕੇ ਟਾਪੂ ਬੰਨ ਦੇਣ ਐ ਦੀ ਵਿੱਚ ਦੀ, ਤੇ ਅਸੀਂ ਇੱਕ ਬੰਨੇ ਸਾਨੂੰ ਕੱਢ ਦੇਣ।
ਹਾਂ। ਹਾਂ।
ਹਾਂਜੀ,
ਪਰ ਤੁਹਾਨੂੰ ਦੁੱਖ ਸੁਣਾਉਣ ਲਈ ਵੀ ਉਹਨਾਂ ਦੇ ਕੋਲ ਜਾਣ ਨਹੀਂ ਦਿੱਤਾ ਜੀ।
ਨਹੀਂ ਜਾਂਦਾ, ਕੋਈ ਗੱਲ ਕਰਨ ਨਹੀਂ ਦਿੰਦੇ ਜੀ।
ਕੈਮਰਾਮੈਨ ਸਾਹਿਬ, ਆਪਣੇ ਆਸੇ-ਪਾਸੇ ਨਜ਼ਰ ਜ਼ਰੂਰ ਘੁਮਾਈ ਜਾਵੇ। ਹਾਂ।
ਹਾਂ, ਕੋਈ ਗੱਲ ਕਰਨ ਦਿੰਦਾ ਜਨਾਬ?
ਮੁੱਖ ਮੰਤਰੀ ਸਾਹਿਬ ਆਏ ਨੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵੀਆਈਪੀ ਬਣ, ਕੀ ਕਹਿਣਾ ਅੱਗੇ?
ਕਿਹੜਾ ਘਰ ਡੁੱਬਾ ਰੁੜਿਆ ਵਿਚਾਰੀ ਦਾ।
ਇਹਦਾ ਘਰ ਹੀ ਡੁੱਬਾ, ਘਰ ਹੀ ਆਨੇ ਘਰ ਬਣ ਜੇ, ਚਲੋ ਇੰਨੀ ਸਹਾਇਤਾ ਕਰ ਸਕਦੇ ਤੇ ਕਰ ਦੇਣ, ਨਹੀਂ ਤੇ ਫਿਰ ਵੀਰ ਭਰਾ ਹੈਗੇ ਹੀ ਆ।
ਹਾਂ। ਨਹੀਂ, ਹੁਣ ਤੁਸੀਂ ਲੋਕਾਂ ਤੁਹਾਨੂੰ ਨਹੀਂ ਜਾਣ ਦਿੰਦੇ ਸਿਕਿਉਰਿਟੀ।
ਕਿਸੇ ਨੂੰ ਨਾ,
ਸਿਕਿਉਰਿਟੀ ਵੀਰ ਦੀ ਇਹਨਾਂ ਮੈਂ ਦੱਸ ਦਿੰਦਾ,
ਹਾਂਜੀ, ਕੀ ਕਹਿੰਦੇ?
ਕਿਸੇ ਦੇ ਕਿਸੇ ਦੇ ਨੂੰ ਜਾਣ ਦਿੰਦੇ।
ਹਾਂ।
ਇਹਨਾਂ ਦਾ ਘਰ ਜਿੱਥੋਂ ਪਾਲ ਟੁੱਟਾ ਬਿਲਕੁਲ ਸਾਹਮਣੇ ਆ ਘਰ ਇਹਨਾਂ ਦਾ, ਸਾਰਾ ਢਹਿ ਢੇਰੀ ਹੋ ਗਿਆ।
ਹੂੰ। ਹੂੰ।
ਨਾ ਕੋਈ ਗਾਡਰ ਲੱਭਾ, ਨਾ ਬਾਲਾ ਲੱਭਾ, ਕੋਈ ਚੀਜ਼ ਨਹੀਂ ਲੱਭੀ।
ਤਿੰਨ ਘਰ ਰੁੜੇ ਇੱਕੇ ਥਾਂ ਇਕੱਠੇ ਸੀ, ਤਿੰਨੇ ਘਰ ਇੱਕੇ ਥਾਂ ਸੀ ਉਹਨਾਂ ਦੇ, ਬਲਜੀਤ ਦਾ ਤੇ ਦੂਜੇ ਆਪਣੇ ਦਾ
ਤੇ ਮਜਬੀ ਸਿੱਖ ਹੈਗੇ ਆ, ਇਹ ਦੋ ਜੱਟਾਂ ਦੇ ਘਰ ਆ, ਬਖਤੌਰ ਸਿੰਘ, ਬਲਜੀਤ ਸਿੰਘ। ਤਿੰਨ ਘਰ ਲਗਾਤਾਰ ਆਹਮੋ ਸਾਹਮਣੇ ਸੀ ਇਹਨਾਂ ਦੇ।
ਉਹ ਵੀ ਇਹਦਾ।
ਨਹੀਂ, ਇਹਨਾਂ ਨੇ ਆਪਣਾ ਦੁੱਖ ਸੁਣਾਉਣਾ ਸੀ ਕਿ ਮੇਰਾ ਘਰ ਰੁੜ ਗਿਆ ਤੇ ਮੈਨੂੰ ਕੁਝ।
ਦੱਸਣ ਲੱਗਾ, ਬਾਅਦ ਚ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ ਜੇ। ਉਹਨਾਂ ਨੂੰ ਇੰਨਾ ਬੋਲਣਾ ਨਹੀਂ ਜਾਣਦੇ ਗੇ, ਉਹਨਾਂ ਕੈਮਰੇ ਦੇ ਸਾਹਮਣੇ ਕਦੇ ਗੱਲ ਨਹੀਂ ਕੀਤੀ, ਨਹੀਂ ਬੋਲ ਸਕਦੇ ਇੰਨਾ ਉਹ। ਕਿਉਂ ਦੁਖੀ ਆ ਉਹ?
ਦੁਖੀ ਆ, ਨਹੀਂ ਬੋਲਿਆ।
ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਾਡੇ ਚਲੋ ਤੇੜਾਂ ਸਾਡੇ ਵੀ ਘਰਾਂ ਦੇ ਵਿੱਚ ਪਾਟੀਆਂ, ਬਾਲਿਆਂ ਵਾਲੀਆਂ ਛੱਤਾਂ ਵਾਂ, ਤੇੜਾਂ ਪਾਟੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਹੈਲਪ ਕਰੋ, ਇਹਨਾਂ ਦੇ ਜਿਨ੍ਹਾਂ ਦੇ ਡਿੱਗੇ ਆ, ਉਹਨਾਂ ਦੀ ਹੈਲਪ ਕਰੇ ਸਰਕਾਰ ਪਹਿਲਾਂ। ਜੋ ਵੀ ਸੰਸਥਾ ਵਾਲੇ ਆਉਂਦੇ ਆ ਜਾਂ ਵੀਰ ਕੋਈ ਵੀ ਆਉਂਦਾ, ਇਹਨਾਂ ਦੀ ਹੈਲਪ ਪਹਿਲਾਂ ਕਰੋ, ਕਿਉਂ ਜਿਨ੍ਹਾਂ ਦੇ ਸਾਡੇ ਤਾਂ ਅਜੇ ਛੱਤਾਂ ਖੜੀਆਂ ਵਾ, ਕੋਈ ਗੱਲ ਨਹੀਂ।
ਅਕਸਰ ਅ, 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 ਮੁੱਖ ਮੰਤਰੀ ਅ, ਸਾਬਕਾ ਮੁੱਖ ਮੰਤਰੀ ਪਹੁੰਚੇ ਨੇ, ਕਿਹਨਾਂ ਨੂੰ ਮਿਲਣਾ ਹੈ? ਜੇਕਰ ਤੁਸੀਂ ਆਪਣਾ ਦੁੱਖੜਾ ਮੀਡੀਆ ਦੇ ਜ਼ਰੀਏ ਸੁਣਾ ਰਹੇ ਨੇ, ਸ਼ਾਇਦ ਉਹ- ਸ਼ਾਇਦ ਅਰਵਿੰਦ ਕੇਜਰੀਵਾਲ ਵੀ ਸੁਣੂਗਾ ਕਿ ਅੱਜ ਮੈਂ ਪਹੁੰਚਿਆ ਹੋਇਆ ਕਿ ਮੀਡੀਆ ਕੀ ਨੇ, ਕਿਹਨਾਂ ਨਾਲ ਗੱਲਾਂ ਬਾਤਾਂ ਕਰਨੀ ਚਾਹੁੰਦੇ ਹੋ ਫਿਰ ਜੇਕਰ ਤੁਹਾਡੇ ਨਾਲ
ਹਾਂ ਜੀ, ਜੀ ਉਹ ਸਾਹਮਣੇ ਆਉਣ, ਸਾਹਮਣੇ ਆਉਣ, ਅਸੀਂ ਨੇੜੇ ਨਹੀਂ ਜਾਣਾ ਚਾਹੁੰਦੇ, ਮੈਂ ਕਰਾਂਗੇ ਉਹਨਾਂ ਨਾਲ ਅਸੀਂ ਗੱਲ ਕਰ ਲਾਂਗੇ।
ਹਾਂ
ਵੀ ਠੀ- ਠੀਕ ਆ, ਉਹ ਮੰਤਰੀ ਆ, ਕੋਲੇ ਨਹੀਂ ਜਾਣ ਦਿੰਦੀ ਸਿਕਿਉਰਿਟੀ ਅਲੱਗ।
ਨਹੀਂ, ਆਮ ਆਮ ਜਨਤਾ ਦਾ ਮੰਤਰੀ ਨਾ, ਕਿਉਂਕਿ ਆਮ ਆਮ ਆਦਮੀ ਪਾਰਟੀ ਤਾਂ ਹੀ ਬਣੀ।
ਆਮ ਤਾਂ ਆਖਿਆ, ਪਰ ਹੱਕ ਨੇ ਨਾ ਫਿਰ ਕੋਲੇ ਜਾ ਕੇ ਤੇ ਮੈਂ ਕਰਾਂ ਹੀ ਗੱਲ ਕਰ ਲਾਂਗੇ, ਮੈਂ ਫੜਾ ਦੇਣਾ, ਮੈਂ ਉਹਨਾਂ ਨਾਲ ਸਿੱਧੇ ਸਵਾਲ ਜਵਾਬ ਕਰੂੰਗਾ ਇੱਥੇ ਉਹਨਾਂ ਨਾਲ।
ਹੂੰ ਕੀ ਕਹਿਣਾ ਜੀ?
ਕੋਲੇ ਜਾਣ ਦਾ ਤਾਂ ਫਰਜ਼ ਨਹੀਂ, ਚਲੋ ਉਹ ਮੰਤਰੀ ਆ, ਸਿਕਿਉਰਿਟੀ ਦਾ ਫਰਜ਼ ਆ ਵੀ ਕੋਈ ਕੁਛ ਵੀ ਕਰ ਸਕਦਾ, ਪਰ ਅਸੀਂ ਤਾਂ ਆਪ ਅਸੀਂ ਤਾਂ ਆਪ ਡੁੱਬੇ ਆ, ਅਸੀਂ ਤਾਂ ਆਪ ਡੁੱਬੇ ਆ, ਉਹਨਾਂ ਦੀ ਡਿਊਟੀ ਆ।
ਹੂੰ ਸਿਕਿਉਰਿਟੀ ਮਜਬੂਰ ਆ, ਮਜਬੂਰੀ ਆ ਆਪਣੀ ਜਗ੍ਹਾ ਤੇ ਡਿਊਟੀ ਆ।
ਕਹਿਣਾ ਕੀ ਆ ਜੀ, ਘਰ ਰੁੜ ਗਿਆ ਸਾਰਾ ਹੀ।
ਹੂੰ
ਪੱਕਾ ਘਰ ਸੀ, ਕੋਈ ਕੱਚਾ ਘਰ ਨਹੀਂ ਸੀ। ਇੱਥੇ ਆਂਦੇ ਅਫਸਰ ਆਖੀ ਜਾਂਦੇ ਕੱਚਾ ਘਰ ਜੀ, ਕੱਚੇ ਕੋਠੇ ਉਹ ਡਿੱਗ ਪਏ ਆ।
ਹੂੰ
ਕੱਚਾ ਤੇ ਅੱਜ ਕੱਲ੍ਹ ਮਾੜੇ ਤੋਂ ਮਾੜੇ ਗਰੀਬ ਦਾ ਵੀ ਹੈ ਨਹੀਂਗਾ, ਤੇ ਪੱਕਾ ਘਰ ਹੀ ਤਹਿਸ ਮਹਿਸ ਹੋ ਗਿਆ, ਥੱਲਿਓਂ ਥਾਂ ਹੀ ਪੁੱਟਿਆ ਗਿਆ ਤੇ ਹੱਲਾਂ ਸੁਹਾਗੇ ਸੁਗੇ ਜੋਰ ਟੋਕੇ ਟਾਕੇ ਇੰਜਣ ਇੰਜਣ ਸਭ ਦਰਿਆ ਦੇ ਵਿੱਚ ਚਲੇ ਗਏ।
ਹਾਂ
ਅੱਜ ਮਿਲੋਗੇ ਫਿਰ? ਐਕਸ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਆ ਰਹੇ ਨੇ, ਦੋ ਵਾਰੀ ਤਿੰਨ ਵਾਰੀ ਰਹਿ ਚੁੱਕੇ ਨੇ।
ਦੇਖੋ ਕੀ ਕੋਈ ਸਮਝ ਨਹੀਂ ਲੱਗਣ ਦੀ ਆਪਾਂ ਨੂੰ ਕੋਈ ਮਿਲ ਹੋਊਗਾ ਨਾ,
ਬਾਬਾ ਜੀ, ਇਹ ਤੁਸੀਂ ਆ, ਤੁਸੀਂ ਗੱਲ ਕਰਾ ਸਕਦੇ ਜੇ, ਕੈਮਰੇ ਮੈਂ ਕਰਾਂ ਹੀ ਕਰਾ ਦਿਓ,
ਕੋਈ ਸਮਝ ਮਿਲੂਗਾ ਮਿਲੂਗਾ ਨਾ।
ਹੂੰ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਜਾਣ ਦਿੰਦੇ ਜਾਂ ਨਹੀਂ ਦਿੰਦੇ?
ਬੇਸ਼ੱਕ ਸਾਨੂੰ ਉੱਥੇ ਨਾ ਕਰਕੇ ਗੱਲ ਕਰਾ।
ਘਰ ਘਰ ਸਾਡਾ ਹੈਗਾ ਹੀ ਨਹੀਂ, ਅਸੀਂ ਜਾਣਾ ਕਿੱਥੇ ਉੱਥੇ, ਕੀ ਕਰਾਂਗੇ ਜਾ ਕੇ ਉੱਥੇ?
ਤੇ ਇਹਨਾਂ ਦਾ ਇੱਕ
ਤੇ ਪਾਣੀ ਵਾਂਝ ਨਹੀਂ ਲੱਗਣ ਡਿਆ ਜਿੱਥੇ ਸਾਡਾ ਘਰ ਹੈ।
ਬੇੜੀ ਵੀ ਨਹੀਂ ਚੜ੍ਹਦੀ ਆ।
ਘਰ ਹੀ ਰੋਡ ਤਾਂ ਉੱਥੋਂ ਤੇ ਰਹਿਣਾ ਉੱਥੇ ਕਿੱਥੇ, ਕੋਈ ਘਰ ਹੀ ਬੇੜੀ ਨਹੀਂ ਚੜ੍ਹਦੀ।
ਆਪਣਾ ਦੁੱਖ ਸੁਣਾਉਣਾ ਚਾਹੁੰਦੇ ਸੀਗੇ?
ਸੁਣਾਉਣਾ ਚਾਹੁੰਦੇ ਹਾਂ, ਬਸ ਨਹੀਂ ਕੋਈ ਗੱਲ ਹੀ ਨਹੀਂ ਬਣੀ ਤੇ ਕੀ ਕਰਨਾ ਕੀ ਆ।
ਸਿਕਿਉਰਿਟੀ ਦੇਖ ਰਹੇ ਹੋ ਆਸੇ-ਪਾਸੇ, ਕਿਸੇ ਦਾ ਮਤਲਬ ਪੱਤਾ ਵੀ ਨਹੀਂ ਹਿੱਲਣ ਦਿੰਦੇ ਸਿਕਿਉਰਿਟੀ।
ਹਾਂਜੀ ਹਾਂਜੀ, ਉਹਨਾਂ ਗੱਲ ਨਹੀਂ ਸਹੀ, ਬਸ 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 ਬਸ।
ਹਾਂਜੀ, ਕੀ ਕਹਿਣਾ?
ਹਾਂਜੀ ਹਾਂਜੀ ਹਾਂਜੀ।
ਬਾਬਾ ਜੀ, ਇਹੋ ਹੀ ਗੱਲ, ਇਹਨਾਂ ਨੂੰ ਇੰਨਾ ਨਹੀਂ ਪਤਾ ਵਿਚਾਰੇ, ਨਹੀਂ ਇੰਨਾ ਮੀਡੀਆ ਅੱਗੇ ਬੋਲਦੇ। ਮੈਂ ਇਹੀ ਕਹਿਣਾ ਵੀ ਤੁਸੀਂ ਮਾਈਕ ਲੈ ਕੇ ਸਾਈਡ ਤੇ ਖਿਲਾਰ ਲਓ, ਅਸੀਂ ਗੱਲ ਕਰਾਂਗੇ ਉਹਨਾਂ ਨਾਲ। ਬੇਸ਼ੱਕ ਸਾਨੂੰ ਨਾ ਉਹਨਾਂ ਦੇ ਕੋਲੇ ਜਾਣ ਦਿੱਤਾ ਜਾਵੇ, ਪਰ ਮਾਈਕ ਰਾਹੀਂ ਤਾਂ ਗੱਲ ਸੁਣ ਸਕਦੇ ਆ ਨਾ, ਤੇ ਅਸੀਂ ਰੱਖਾਂਗੇ ਰੱਖਾਂਗੇ ਆਪਦਾ ਦੁੱਖ ਉਹਨਾਂ ਦੇ ਸਾਹਮਣੇ।
ਹੂੰ
ਸਾਡੇ ਕੇਜਰੀਵਾਲ ਸਾਹਿਬ ਹੋਣ, ਭਾਵੇਂ ਮੰਤਰੀ ਆਪਣੇ ਪੰਜਾਬ ਦੇ ਸੀਐਮ ਸਾਹਿਬ ਹੋਣ, ਕੋਈ ਵੀ ਹੋਵੇ ਲਾਗੇ, ਚਲੋ ਸਿਕਿਉਰਿਟੀ ਦਾ ਫਰਜ਼ ਆ, ਨਹੀਂ ਆਮ ਬੰਦੇ ਨੂੰ ਜਾਣ ਦਿੰਦੇ।
ਕਿਹਨਾਂ ਦੇ ਸਾਹਮਣੇ?
ਅਸੀਂ ਗਰੀਬ ਬੰਦੇ ਆ, ਆਮ ਬੰਦੇ ਨੂੰ ਕਿਸੇ ਨੂੰ ਨਹੀਂ, ਆਮ ਆਦਮੀ ਦਾ ਤਾਂ।
ਉਹ ਛੇੜਖਾਨੀ ਕਰ ਉਹ ਛੇੜਖਾਨੀ ਵੀ ਕਰ ਸਕਦਾ ਵਾ ਤੇ ਸਹੀ ਵਿਚਾਰੇ ਉਹ ਵੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਨੇ ਕਿ ਆਮ ਆਦਮੀ ਪਾਰਟੀ ਦੇ ਐਕਸ ਸੀਐਮ ਦਿੱਲੀ ਦੇ ਅਰਵਿੰਦ ਕੇਜਰੀਵਾਲ ਇੱਥੇ ਪਹੁੰਚੇ ਨੇ, ਜਿਸ ਦੇ ਨਾਲ ਇਹਨਾਂ ਦੇ ਘਰ ਵੀ ਢੱਠ ਗਏ ਨੇ। ਗੱਲਬਾਤ ਕਰਨੀ ਚਾਹੁੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰੀਏ, ਆਪਣਾ ਦੁੱਖ ਸੁਣਾਈਏ, ਪਰ ਸਿਕਿਉਰਿਟੀ ਵੱਲੋਂ, ਸਿਕਿਉਰਿਟੀ ਦੀ ਮਜਬੂਰੀ ਸਮਝ ਲਓ ਜਾਂ ਕੋਈ ਸਿਕਿਉਰਿਟੀ ਦੇ ਕਾਰਨ ਇਹ ਉਹਨਾਂ ਦੇ ਕੋਲ ਨਹੀਂ ਪਹੁੰਚ ਰਹੇ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ।
ਉਹਨਾਂ ਕੱਲ ਕਿਤੇ ਹੋਰ ਕੇ।
ਹਾਂਜੀ ਪੁੱਤ, ਕਾਹਤੋਂ ਰੋਕਿਆ ਗਿਆ ਤੁਹਾਨੂੰ? ਹੈਂ?
ਪਤਾ ਮੈਨੂੰ ਨੀ ਪਤਾ।
ਹੈਂ? ਹਾਂਜੀ, ਹਾਂ, ਤੂੰ ਆਪਣੇ ਘਰੇ ਜਾਣਾ?
ਪਤਾ ਨਹੀਂ। ਹਾਂਜੀ।
ਆਪਣੇ ਘਰ ਜਾਣਾ?
ਹਾਂਜੀ।
ਤੇ ਕੀ ਕਹਿੰਦੇ ਪੁਲਿਸ ਮੁਲਾਜ਼ਮ, ਕੀ ਕਹਿੰਦੇ ਆ?
ਨਹੀਂ ਜਾਣ ਦੇਣਾ।
ਨਹੀਂ ਜਾਣ ਦਿੰਦੇ?
ਹਾਂਜੀ।
ਸਕੂਲ ਦੇ ਬੱਚੇ ਨਿੱਕੇ ਨਿੱਕੇ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਰੋਕਿਆ ਗਿਆ ਸੀਐਮ ਸਿਕਿਉਰਿਟੀ ਦੇ ਕਾਰਨ। ਉਹ ਤਾਂ ਜਾਣ ਨਹੀਂ ਦਿੰਦੇ ਅੱਗੇ?
ਆਹਾਂ।
ਕੀ ਕਹਿੰਦੇ ਆ?
ਕਹਿੰਦੇ ਤੁਹਾਨੂੰ ਜਾਣ ਨਹੀਂ ਦੇਣਾ ਅਸੀਂ।
ਕਾਹਤੋਂ?
ਕਹਿੰਦੇ ਤੁਸੀਂ ਤੁਸੀਂ ਉਧਰ ਦੇ ਪਾਰ ਵਾਲੇ ਆ।
ਅੱਛਾ, ਪਾਰ ਵਾਲੇ ਘਰ। ਅਗਨਬੋਰਡ ਦੇ ਜਰੀਏ ਜਾਂਦੇ ਤੁਸੀਂ?
ਹੈਂ?
ਅਗਨਬੋਰਡ ਦੇ ਜਰੀਏ ਜਾਂਦੇ ਆਪਣੇ ਘਰ ਤੱਕ?
ਨਹੀਂ, ਬੇੜੀ ਦੇ।
ਬੇੜੀ ਦੇ ਜਰੀਏ, ਠੀਕ ਆ। ਹੁਣ ਕਦੋਂ ਕਹਿੰਦੇ ਜਾਣ ਦੇਵਾਂਗੇ ਤੁਹਾਨੂੰ?
ਹੁਣ ਅਸੀਂ ਚੱਲੇ ਆ।
ਅੱਛਾ ਅੱਛਾ, ਕਦੋਂ ਤੱਕ?
ਦਸ ਪੰਦਰਾਂ ਮਿੰਟ ਰੁਕ ਕੇ।
ਠੀਕ ਹੈ, ਠੀਕ।
ਤੇ ਨਾ ਮੇਰੇ ਬੱਚੇ ਬਚ ਗਏ, ਇੰਨਾ ਬੜਾ ਘਰ ਦੇ ਦੂ ਵੀਰ ਕੋਈ ਭਰਾ ਤੇ ਤਾਂ ਵੀ ਠੀਕ ਹੈ, ਨਾ ਦਊ ਤੇ ਤਾਂ ਵੀ।
ਮੰਤਰੀ ਸਾਹਿਬ ਨੂੰ ਫੇਰ ਹੀ ਆ ਕੋਈ ਕੋਈ ਦੱਸੂਗਾ, ਸੀਐਮ ਸਾਹਿਬ ਨੂੰ। ਜੇ ਹੁਣ ਤੁਸੀਂ ਆਏ ਆ, ਤੁਹਾਨੂੰ ਕੋਈ ਆਪਦਾ ਦੱਸਾਂਗੇ ਇੱਥੇ ਤੇ ਫੇਰ ਹੀ ਪਤਾ ਲੱਗੂਗਾ ਵੀ ਕੀ ਇੱਥੇ ਹਾਲਾਤ ਆ, ਕੀ ਬਣਿਆ ਇੱਥੇ। ਤੇ ਉਦਾਂ ਉਹਦਾ ਕਿਸੇ ਨੂੰ ਕੀ ਪਤਾ ਲੱਗਣਾ।
ਮੇਰੇ ਨੂੰ ਹੋ ਗਏ ਦਸ ਦਿਨ, ਜਦੋਂ ਪਹਿਲਾਂ ਪਾਣੀ ਆਇਆ ਉਦੋਂ ਡਿੱਗ ਪਿਆ ਸੀ ਮੇਰਾ।
ਹਾਂ, ਘਰ ਪੂਰਾ ਡਿੱਗ ਪਿਆ?
ਉੱਥੇ ਨਾਮ ਨਹੀਂ ਰਹਿ ਗਿਆ, ਉੱਥੇ ਵਾਂਝ ਨਹੀਂ ਲੱਗਦਾ, ਬੀੜਾ ਨਹੀਂ ਜਾਂਦਾ।
ਪਾੜਾ ਪਾੜਾ ਪੈ ਗਿਆ ਹਰੋ ਦਰਿਆ ਦਾ।
ਦਰਿਆ ਹੀ ਪੈ ਗਿਆ ਉੱਥੇ।
ਹਾਂ, ਦੁੱਖ ਇੱਥੇ
ਇਹ ਲੋਕ ਅੱਗੇ ਅੱਗੇ ਡੁੱਬੇ ਪਏ ਪਾਣੀ ਨਾਲ ਇੱਥੇ। ਆ ਵੇਖੋ ਕੀ ਬਣ ਰਿਹਾ, ਮਹੀਨਾ ਹੋ ਗਿਆ।
ਉਹਨਾਂ ਵਾਸਤੇ ਆਏ ਆ।
ਉਹ ਆਏ ਆ ਹੁਣ, ਚਲੋ ਆਏ ਆ ਤੇ ਠੀਕ ਆ, ਔਰ ਚਲ ਗਏ ਗਾ ਹੁਣ, ਪਰ ਕਿਸੇ ਨੂੰ ਲੋਕਲ ਬੰਦੇ ਸਾਰੇ ਘੇਰ ਕੇ ਰਹੋ, ਡੱਕੇ ਬੰਨ ਤੇ ਕੋਈ ਆ ਕੇ ਦੱਸੂ ਉਹਨਾਂ ਨੂੰ ਗੱਲਬਾਤ ਇੱਥੇ ਤੇ ਫੇਰ ਹੀ ਆ।
ਦੁੱਖ ਦੱਸੂ ਜੀ ਤੇ ਫੇਰ ਹੀ ਆ।
ਵੀ ਇਹਨਾਂ ਨੂੰ ਉਦਾਂ ਕੀ ਪਤਾ ਇੱਥੇ ਕੀ ਹੋਇਆ, ਕੀ ਕੀ ਕਿੱਦਾਂ ਕੀ ਹਾਲ ਚਾਲ। ਲੋਕਲ ਬੰਦੇ ਨੂੰ ਤਾਂ ਲਾਗੇ ਆਉਣ ਹੀ ਨਹੀਂ ਦਿੰਦੇ, ਉਹ ਨਾਕਾ ਲਾਇਆ ਪਿੱਛੇ ਬੰਨ ਤੇ ਘੇਰੀ ਜਾਂਦੇ ਉੱਥੇ, ਦੱਸੋ ਕੀ ਫਿਰ ਇੱਥੇ ਹੋ ਗਏ ਫਿਰ ਨਹੀਂ ਉਹਦਾ ਕੋਠਾ ਡਿੱਗ ਗਿਆ, ਬੀਬੀ ਦਾ ਬਚੇਗਾ ਕਿ ਨਹੀਂ?
ਆ ਦੱਸਣੀ ਨਹੀਂ ਬੀਬੀ ਵਿਚਾਰੀ।
ਬੰਦਿਆਂ ਤੇ ਲੋਕਲਾਂ ਨੂੰ ਪਤਾ ਜੀ ਇੱਥੇ। ਤੁਸੀਂ ਤੁਹਾਡੀ ਡਿਊਟੀ ਆ ਮੰਨਦੇ।
ਜਿੱਥੇ ਆ ਵੜਨਾ ਬੱਚਿਆਂ ਨੂੰ ਲੈ ਕੇ, ਕਿੱਥੇ ਬੱਚੇ ਖੜਨੇ
ਗੱਲ ਕਰਦੇ ਇੱਕ ਪਤਾ ਕੀ ਆ,
ਬੱਚਿਆਂ ਨੂੰ ਮੁੜ ਕੇ ਘਰ ਨੂੰ ਕਿਤੇ ਜਾਣਾ ਤੇ ਕਿੱਥੇ ਖੜਾਂਗੇ?
ਚਲੋ ਮੈਂ ਨਾ
ਬੱਚਿਆਂ ਨੂੰ ਖੜਨ ਜੋਗਾ ਥਾਂ ਨਹੀਂ ਰਹਿ ਗਿਆ।
ਆ ਆ ਸਾਡਾ ਵੇਖ ਲਓ ਇੱਥੇ ਆ ਪਿੰਡ ਤੁਹਾਡਾ ਬੁੱਢਾ ਸੀ।
ਚਲੋ ਚਲੋ।
ਤੁਸੀਂ ਵੀਰੇ ਇੱਕ ਪਾਸੇ ਆ ਜਾਓ ਨਾ। ਨਹੀਂ, ਇੱਕ ਇਦਾਂ ਨਾ ਕਰੋ ਵੀਰੇ, ਇੱਕ ਪਾਸੇ ਆ ਜਾਓ।
ਸਿਕਿਉਰਿਟੀ ਕਹਿੰਦੀ ਹੈ ਤੁਸੀਂ?
ਸੀਐਮ ਸਿਕਿਉਰਿਟੀ।
ਸੀਐਮ ਕੇਜਰੀਵਾਲ ਦੀ?
ਹਾਂਜੀ, ਤੁਸੀਂ ਉਧਰਲੇ ਪਾਸੇ ਆ ਜਾਓ ਨਾ, ਉਧਰਲੇ ਪਾਸੇ ਆ ਜਾਓ ਵੀਰੇ, ਇੱਕ ਪਾਸੇ ਆ ਜਾਓ। ਭਾਈ, ਇੱਕ ਪਾਸੇ ਆ ਜਾਓ ਤੁਸੀਂ, ਇੱਕ ਪਾਸੇ ਆ ਜਾਓ, ਇਧਰਲੀ ਸਾਈਡ ਤੇ ਲੈ ਲਓ, ਇਧਰਲੀ ਸਾਈਡ ਤੇ ਆ ਜਾਓ ਇੱਕ ਪਾਸੇ।
ਲਾਈਵ ਕਰ
ਕਰ ਲਓ, ਇਧਰਲੇ ਪਾਸੇ ਆ ਜਾਓ, ਇੱਕ ਸਾਈਡ ਤੇ ਆ ਜਾਓ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲਾਈਵ ਤਸਵੀਰਾਂ, ਇੱਥੇ ਵੀਆਈਪੀ ਡਿਊਟੀ ਲੱਗੀ ਹੋਈ ਆ। ਹੜ੍ਹ ਪੀੜਤ ਲੋਕ ਜਿਹੜੇ ਆ ਉਹ ਇੱਥੇ ਖੱਜਲ ਖਰਾਬ ਹੁੰਦੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੀਐਮ ਸਾਹਿਬ ਦੀ ਸਿਕਿਉਰਿਟੀ ਲੱਗੀ ਹੋਈ ਹੈ, ਜਿਸ ਨੂੰ ਕਿਸੇ ਨੂੰ ਵੀ ਅੱਗੇ ਜਾਣ ਤੋਂ ਰੋਕਿਆ ਗਿਆ। ਜੋ ਹੜ੍ਹ ਪੀੜਤ ਆ, ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਪਹੁੰਚਣਾ ਜਾਂ ਉਹਨਾਂ ਨੇ ਅ, ਆਪਣੇ ਬੱਚਿਆਂ ਨੂੰ ਇੱਥੋਂ ਲੈ ਕੇ ਜਾਣਾ ਜਾਂ ਉਹਨਾਂ ਨੇ ਰੋਟੀ ਪਾਣੀ ਲੈ ਕੇ ਜਾਣਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਸਾਈਡ ਦੇ ਉੱਤੇ ਕੀਤਾ ਜਾ ਰਿਹਾ। ਇਹ ਸੀਐਮ ਸਿਕਿਉਰਿਟੀ, ਜਿਹੜੇ ਪੰਜਾਬ ਦੀ ਸਿਕਿਉਰਿਟੀ ਹੈ ਜਿਹੜੇ, ਉਹਨਾਂ ਵੱਲੋਂ ਰੋਕਿਆ ਜਾ ਰਿਹਾ ਵਾ ਪੰਜਾਬ ਵੱਲੋਂ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੱਤਰਕਾਰਾਂ ਨੂੰ ਵੀ ਰੋਕਿਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕੇਜਰੀਵਾਲ ਕੇਜਰੀਵਾਲ ਇੱਥੇ ਪਹੁੰਚ ਰਹੇ ਨੇ, ਜਿਨ੍ਹਾਂ ਦੇ ਕਾਰਨ ਪੱਤਰਕਾਰਾਂ ਨੂੰ ਵੀ ਇੱਥੇ ਰੋਕਿਆ ਜਾ ਰਿਹਾ ਹੈ। ਇਹ ਪੰਜਾਬ ਦੀ ਸਿਕਿਉਰਿਟੀ ਹੈ। ਕੇਜਰੀਵਾਲ ਨੂੰ ਦਿੱਲੀ ਦੀ ਸਿਕਿਉਰਿਟੀ ਚਾਹੀਦੀ ਸੀਗੀ, ਪਰ ਪੰਜਾਬ ਦੀ ਸਿਕਿਉਰਿਟੀ ਨੂੰ ਸਪੈਸ਼ਲ ਤੌਰ ਤੇ ਦਿੱਤੀ ਗਈ ਆ। ਆਮ ਜਨਤਾ ਜਿਹੜੀ ਖੱਜਲ ਖਰਾਬ ਹੁੰਦੀ ਨਜ਼ਰ ਆ ਰਹੀ ਆ। ਲਗਾਤਾਰ ਇੱਥੇ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਆ ਰਹੀਆਂ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਰਸਤਾ ਕਲੀਅਰ, ਇਧਰ ਕੈਮਰਾਮੈਨ ਨੂੰ ਕਹੂੰਗਾ ਬੈਕ ਸਾਈਡ ਤੇ ਰਸਤਾ ਕਲੀਅਰ ਕਰਾਇਆ ਜਾ ਰਿਹਾ ਵਾ ਕਿ ਸਪੈਸ਼ਲ ਕਿ ਹਾਂ ਵੀ ਕੋਈ ਵੀ ਕੇਜਰੀਵਾਲ ਦੇ ਲਾਗੇ ਨਾ ਜਾ ਸਕੇ, ਕੋਈ ਸਵਾਲ ਨਾ ਪੁੱਛ ਸਕੇ ਕਿ ਹਾਂ ਵੀ ਦਿੱਲੀ ਦਾ ਸਾਬਕਾ ਮੁੱਖ ਮੰਤਰੀ ਇੱਥੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਜਿਹੜੀਆਂ, ਇੱਕ ਵਾਰ ਮੈਂ ਇੱਕ ਫੇਰ ਕਹੂੰਗਾ ਕਿ ਅਗਨ ਬੋਰਡ ਦੇ ਜ਼ਰੀਏ ਲੋਕ ਇੱਥੇ ਆ ਰਹੇ ਨੇ, ਜਿਨ੍ਹਾਂ ਨੇ ਜਾਣਾ ਆਪਣੇ ਘਰਾਂ ਦੇ ਵਿੱਚ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਵਾ, ਦੂਸਰਿਆਂ ਨੂੰ ਵੀ ਰੋਕਿਆ ਜਾ ਰਿਹਾ ਵਾ। ਔਰ ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ ਇੱਧਰ। ਔਰ ਜਿਸ ਟਾਈਮ ਅਸੀਂ ਇਸ ਟਾਈਮ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਰ-ਬਾਰ ਜਿਹੜਾ ਪੁਲਿਸ ਦੀ ਜਿਹੜੀ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਨਜ਼ਰ ਆ ਰਹੀ ਆ, ਕਿਸੇ ਪੱਖੋਂ ਮਜਬੂਰ ਹੁੰਦੇ ਆ ਆਪਣੀ ਡਿਊਟੀ ਨਿਭਾਉਣ ਲਈ ਕਿ ਹਾਂ ਵੀ ਬਹੁਤ ਸਾਰੀਆਂ ਮਜਬੂਰੀਆਂ ਦਾ ਸਾਹਮਣਾ ਕਰਨਾ ਪੈਂਦਾ ਪੁਲਿਸ ਮੁਲਾਜ਼ਮਾਂ ਨੂੰ, ਕਿਉਂਕਿ ਸਰਕਾਰ ਕੋਲੋਂ ਤਨਖਾਹਾਂ ਵੀ ਲੈਣੀਆਂ ਹੁੰਦੀਆਂ ਔਰ ਆਮ ਜਨਤਾ ਦੀ ਜਿਹੜੀ ਉਹ ਉਹ ਵੀ ਗੱਲ ਸੁਣਨੀ ਪੈਂਦੀ ਆ। ਔਰ ਇਧਰਲੇ ਬੰਨੇ ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰਾਂ ਜਿਹੜੇ ਇੱਧਰ ਵੀ ਦਿਖਾਈਆਂ ਨੇ, ਇੱਕ ਅਗਨ ਬੋਟ, ਤੁਸੀਂ ਇੱਕ ਅਗਨ ਬੋਟ ਦੇ ਜ਼ਰੀਏ ਲੋਕ ਜਿਹੜੇ ਆ ਉਹ ਇੱਕ ਸਾਈਡ ਦੇ ਉੱਤੋਂ ਇੱਧਰ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਤੁਸੀਂ ਇੱਕ ਸੈਕਿੰਡ ਭਾਜੀ, ਕੇਜਰੀਵਾਲ ਸਾਹਿਬ ਆ ਰਹੇ ਜੀ?
ਉਹ ਸਾਡੇ ਸੀਨੀਅਰ ਦੱਸਣਗੇ ਮੇਰੇ ਵੀਰ।
ਕਿਹੜੇ ਸੀਨੀਅਰ ਸਾਹਿਬ?
ਉਹ ਐਸਐਸਪੀ ਸਾਹਿਬ ਖੜੇ ਉਧਰ।
ਠੀਕ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਕਹਿੰਦੇ ਕਿ ਸਾਡੀ ਮਜਬੂਰੀ ਆ, ਅਸੀਂ ਦੱਸ ਨਹੀਂ ਸਕਦੇ, ਸਾਡੇ ਸੀਨੀਅਰ ਜਿਹੜੇ ਆ ਇੱਥੇ ਜ਼ਰੂਰ ਦੱਸਣਗੇ। ਤਸਵੀਰਾਂ ਤੁਹਾਡੇ ਨਾਲ ਅਸੀਂ ਲਾਈਵ ਸ਼ੇਅਰ ਕਰ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰਲੀ ਸਾਈਡ ਦੇ ਉੱਤੇ ਵੀ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਲੋਕ ਜਿਹੜੇ ਆ ਇੱਕ ਸਾਈਡ ਦੇ ਉੱਤੇ ਹੜ੍ਹ ਪ੍ਰਭਾਵਿਤ ਲੋਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਦੂਜੇ ਪਾਸੇ ਵੀਆਈਪੀ ਡਿਊਟੀ ਜਦੋਂ ਲੱਗ ਜਾਂਦੀ ਆ ਤੇ ਲੋਕਾਂ ਨੂੰ ਉਸ ਦਾ ਵੀ ਜਿਹੜਾ ਹਰਜਾਨਾ ਭੁਗਤਣਾ ਪੈਂਦਾ ਵਾ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, ਪੀਟੀਸੀ ਨਿਊਜ਼।
ਸਾਰੇ ਮਿਲ ਕੇ ਕਹਿੰਦੇ ਸੀ ਆਮ ਆਦਮੀ ਪਾਰਟੀ ਆਏਗੀ, ਸਾਰੇ ਆਮ ਲੋਕ ਹੋਣਗੇ। ਅੱਜ ਆਮ ਆਦਮੀ ਪਾਰਟੀ ਹੀ ਮਤਲਬ ਜਿਹੜੀ ਹੈਗੀ ਏ, ਉਹੀ ਆਮ ਆਦਮੀ ਨੂੰ ਨਹੀਂ ਅੱਗੇ ਜਾਣ ਦੇ ਰਹੀ, ਤੇ ਕਾਹਦੀ ਆਮ ਆਦਮੀ ਪਾਰਟੀ? ਤੁਰ ਕੇ ਸਾਡੇ ਵਾਂਗੂ ਆਣ, ਸਾਡੇ ਵਾਂਗੂ ਜਾਣ, ਫਿਰ ਆਮ ਆਦਮੀ ਪਾਰਟੀ ਹੋਏਗੀ।
ਨਹੀਂ, ਜਦੋਂ ਸਰਕਾਰ ਬਣਾਈ ਸੀ ਵੀਆਈਪੀ ਕਲਚਰ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਸੀ, ਵੀਆਈਪੀ ਕਲਚਰ ਖਤਮ ਤਾਂ ਕਰ ਦਿੱਤਾ, ਫਿਰ ਤੁਸੀਂ ਕਹੀ ਜਾਂਦੇ ਕਿ ਵੀਆਈਪੀ ਕਲਚਰ ਆਮ ਆਦਮੀ ਪਾਰਟੀ।
ਭਾਜੀ, ਕੁਛ ਨਹੀਂ ਖਤਮ ਹੋਇਆ। ਤੁਸੀਂ ਇੱਥੇ ਦੇਖੋ, ਹੁਣੀ ਦੇਖੋ ਕਿੱਦਾਂ ਰੋਕਦੇ ਪਏ ਨੇ, ਅੱਗੇ ਜਾਣ ਦਿੰਦੇ ਆ? ਉਹਨਾਂ ਦੀ ਵਜ੍ਹਾ ਕਰਕੇ ਸਾਰਾ ਪਬਲਿਕ ਰੋਕੀ ਹੋਈ ਹੈ। ਆ ਪਿੱਛੇ ਜਾ ਕੇ ਦੇਖੋ, ਪਿੱਛੇ ਵੀਡੀਓ ਸ਼ੂਟ ਕਰੋ, ਕਿੱਦਾਂ ਟਰੈਲੀਆਂ, ਟਰੈਕਟਰ ਸਭ ਕੁਝ ਰੋਕਿਆ ਹੋਇਆ ਉਹਨਾਂ ਨੇ।
ਹੂੰ
ਹੁਣੇ ਦੇਖਿਓ, ਜਲਸੇ ਤੇ ਜਲਸੇ ਆਣਗੇ ਇੱਥੇ।
ਹਾਂ
ਕੋਈ ਵੀਆਈਪੀ ਕਲਚਰ ਨਹੀਂ ਰੋਕਿਆ ਇਹਨਾਂ ਨੇ, ਕਹਿ ਤਾ ਪਰ ਕੁਝ ਨਹੀਂ ਹੋਇਆ।
ਹੂੰ ਹੂੰ
ਬਾਕੀ ਪੰਜਾਬ ਹੈ, ਪੰਜਾਬ ਚੀਕਾਂ ਕਢਾ ਦੂਗਾ ਜਿੰਨਿਆਂ ਦੇ ਵੀ। ਬਾਕੀ ਪੰਜਾਬ ਲਈ ਕੋਈ ਨਹੀਂ ਖੜਿਆ ਜੀ, ਪੰਜਾਬ ਲਈ ਸਾਡੇ ਪੰਜਾਬੀ ਹੀ ਖੜੇ ਆ। ਬੋਲੇ ਸੋ ਨਿਹਾਲ।
ਉਹਨਾਂ ਨੂੰ ਲੰਘਣ ਨਹੀਂ ਦਿੱਤਾ ਇਸ ਕਰਕੇ।
ਕੈਂਪ ਲਾਉਣ ਲਈ ਮੈਂ ਲੋਕਾਂ ਨੂੰ ਦਵਾਈਆਂ ਦੇਣ ਵਾਸਤੇ ਅੱਗੇ ਜਾਣਾ ਸੀਗਾ।
ਨਹੀਂ,
ਰੁਕੋ ਜੀ।
ਇੱਕ ਪਾਸੇ ਤਾਂ ਹੜ੍ਹ ਦੀ ਮਾਰ ਬਿਆਸ ਦਰਿਆ ਦੀ ਲੋਕ ਝੱਲ ਰਹੇ ਨੇ, ਦੂਜੇ ਪਾਸੇ ਵੀਆਈਪੀ ਕਲਚਰ ਦੇ ਕਾਰਨ ਲੋਕ ਦੁਖੀ ਪਰੇਸ਼ਾਨ ਹੋ ਰਹੇ ਨੇ। ਦੂਜੇ ਪਾਸੇ ਇੱਥੇ ਹਰ ਰੋਜ਼ ਕੋਈ ਨਾ ਕੋਈ ਵੀਆਈਪੀ ਆਉਂਦਾ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਜਿੱਥੇ ਇੱਕ ਪੁਲਿਸ ਮੁਲਾਜ਼ਮਾਂ ਨੇ ਨਾਕਾ ਲਾਇਆ ਹੈ, ਜਿੱਥੇ ਇੱਕ ਹਰ ਇੱਕ ਕੋਈ ਡਾਕਟਰ ਹੋਵੇ, ਕੋਈ ਵੀ ਹੋਵੇ, ਉਹਨਾਂ ਨੂੰ ਇੱਥੋਂ ਲੰਘਣ ਨਹੀਂ ਦਿੱਤਾ ਜਾਂਦਾ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨੇ। ਸਤਿ ਸ੍ਰੀ ਅਕਾਲ ਜੀ। ਬਾਕੀ ਵੀਆਈਪੀ ਤੇ ਗੱਡੀਆਂ ਦੇ ਵਿੱਚ ਜਾਂਦੇ, ਤੁਸੀਂ ਤੁਰ ਕੇ ਜਾ ਰਹੇ, ਕੀ ਕਾਰਨ ਜੀ?
ਸਤਿ ਸ਼੍ਰੀ ਅਕਾਲ ਬਾਬੂ ਜੀ। ਫਿਰ ਕੀ ਹੋ ਗਿਆ, ਅਸੀਂ ਵੀਆਈਪੀ ਥੋੜਾ, ਅਸੀਂ ਤੁਹਾਡੇ ਇਸ ਇਲਾਕੇ ਦੇ ਪੁੱਤਰ ਆ, ਇਸ ਏਰੀਏ ਦਾ ਰਹਿਣ ਵਾਲਾ ਮੈਂ। ਵੀਆਈਪੀ ਤਾਂ ਅਸੀਂ ਬਣੇ ਨਹੀਂ ਕਦੀ।
ਠੀਕ ਹੈ, ਠੀਕ ਹੈ। ਨਹੀਂ ਇਹ ਸਰ ਕੋਈ ਜਿੱਦਾਂ ਦਿੱਕਤ ਆ ਰਹੀ, ਤੁਸੀਂ ਹਲਕਾ ਇੰਚਾਰਜ ਹੋ ਕਪੂਰਥਲੇ ਦੇ, ਜਿੱਦਾਂ ਹਰ ਰੋਜ਼ ਲੋਕ ਜਿਹੜੇ ਉਹ ਪਰੇਸ਼ਾਨ ਨੇ, ਹੜ੍ਹ ਪ੍ਰਭਾਵਿਤ ਨੇ, ਹਰ ਰੋਜ਼ ਕੋਈ ਨਾ ਕੋਈ ਮੰਤਰੀ ਇੱਥੇ ਆਉਂਦਾ, ਜਿਸ ਦੇ ਨਾਲ ਜਿਹੜੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗਦੀਆਂ, ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆਮ ਸੰਗਤਾਂ ਨੂੰ, ਉਸ ਬਾਰੇ ਤੁਹਾਡਾ ਕੀ ਰਾਏ ਆ?
ਹਾਂਜੀ, ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਜੀ, ਇੱਥੇ ਸਹੂਲਤ ਲਈ ਆ ਰਹੇ ਆ ਸਾਰੇ।
ਨਹੀਂ ਨਹੀਂ, ਇਹ ਦੇਖੋ ਤੁਸੀਂ ਹਲਕਾ ਇੰਚਾਰਜ ਹੋ, ਲੋਕਾਂ ਦੇ ਇੰਚਾਰਜ ਹੋ, ਜੋ ਸਹੀ ਗੱਲ ਆ।
ਨਹੀਂ, ਅਸੀਂ ਤਾਂ ਅਸੀਂ ਲੋਕਾਂ ਦੀ ਸੇਵਾ ਲਈ ਆ ਰਹੇ ਹਾਂ, ਕੋਈ ਇਸ ਕਰਕੇ ਨਹੀਂ ਆ ਰਿਹਾ ਕਿ ਇੱਥੇ ਕਿਸੇ ਨੂੰ ਰੋਕਿਆ ਜਾਵੇ।
ਹੂੰ
ਇਹ ਲੋਕਾਂ ਦੀ ਸੇਵਾ ਲਈ ਆ ਰਹੇ ਹਾਂ।
ਹੂੰ
ਮੈਂ ਤਾਂ ਲਗਾਤਾਰ ਵੀਹ ਦਿਨ ਹੋ ਗਏ ਇਸ ਏਰੀਏ 'ਚ ਹੀ ਆ ਰਿਹਾ, ਕਿਉਂਕਿ ਸਾਡਾ ਫਰਜ਼ ਬਣਦਾ, ਜੇ ਸਾਨੂੰ ਨੁਮਾਇੰਦਗੀ ਦਿੱਤੀ ਹੈ ਨਾ ਇਹਨਾਂ ਲੋਕਾਂ ਦੀ, ਇਹਨਾਂ ਪਬਲਿਕ ਦੀ ਬਦੌਲਤ ਇੱਥੋਂ ਪਹੁੰਚੇ ਅਸੀਂ।
ਨਹੀਂ, ਬਿਲਕੁਲ ਬਿਲਕੁਲ। ਹੂੰ
ਜੇ ਇਹਨਾਂ ਨੇ ਨੁਮਾਇੰਦਗੀ ਦਿੱਤੀ, ਸਾਡਾ ਫਰਜ਼ ਬਣਦਾ ਅਸੀਂ ਅਸੀਂ ਸੇਵਾ ਕਰੀਏ ਇਹਨਾਂ ਦੀ।
ਨਹੀਂ, ਜਿੱਦਾਂ ਹੁਣ ਅਫਸਰਾਂ ਦੀ ਡਿਊਟੀਆਂ ਲੱਗ ਜਾਂਦੀਆਂ ਵਾ, ਜੋ ਕਿ ਲੋਕਾਂ ਲਈ ਡਿਊਟੀ ਚਾਹੀਦੀ ਆ, ਅਫਸਰਾਂ ਦੀ ਡਿਊਟੀ ਹੁਣ ਜੇ ਕੇਜਰੀਵਾਲ ਨੇ ਆਉਣਾ ਜਾਂ ਮੁੱਖ ਮੰਤਰੀ ਨੇ ਆਉਣਾ ਜਾਂ ਕੈਬਨਿਟ ਮੰਤਰੀ ਨੇ ਆਉਣਾ, ਉਹਦੇ ਲਈ ਬਹੁਤ ਸਾਰਾ ਮੁਲਾਜ਼ਮਾਂ ਨੂੰ ਜਿਹੜਾ ਵਾ ਇੱਥੇ ਡਿਊਟੀਆਂ ਲੱਗ ਜਾਂਦੀਆਂ, ਜਿਸ ਦੇ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਤੇ ਕਰਨਾ ਪੈਂਦਾ ਥੋੜ੍ਹਾ ਬੜਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਵੀਰ ਜੀ, ਇਹ ਪਬਲਿਕ ਦੀ, ਇਹ ਪਬਲਿਕ ਲਈ ਲੱਗੇ ਹੋਏ ਆ ਮੇਰੇ ਵੀਰ, ਪਬਲਿਕ ਲਈ ਲੱਗੇ ਹੋਏ ਆ, ਲੋਕਾਂ ਦੀ ਸੇਵਾ 'ਚ ਹੀ ਆ ਸਾਰੇ।
ਨਹੀਂ, ਆਹ ਤੁਸੀਂ ਦੇਖ ਸਕਦੇ ਹੋ, ਇਹ ਇਹ ਸਾਡੇ ਨਾਲ ਡਾਕਟਰ ਡਾਕਟਰ ਜੀ ਆ ਸਾਡੇ ਨਾਲ।
ਕੋਈ ਵੀਆਈਪੀ ਡਿਊਟੀ ਨਹੀਂ ਇਹਦੇ 'ਚ।
ਆਹ ਦੇਖੋ ਜੀ, ਇਹ ਸਮਾਜ ਸੇਵੀ ਆ ਔਰ ਇਹ ਦਵਾਈਆਂ ਲੈ ਕੇ ਇੱਥੇ ਪਹੁੰਚੇ ਨੇ, ਇਹਨਾਂ ਨੂੰ ਰੋਕਿਆ ਗਿਆ।
ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਲੱਗਾ ਤੇ ਜੇ ਡਾਕਟਰ ਸਾਹਿਬ ਨਾਲ ਕੋਈ ਮੁਸੀਬਤ ਆਈ।
ਹਾਂਜੀ
ਹਾਂਜੀ, ਮੈਂ ਮੈਂ ਬਾਹੋ ਬਾਹੋ ਬਾਹੋਪੁਰ ਪਿੰਡ।
ਹਾਂ, ਡਾਕਟਰ ਸਾਹਿਬ ਤੁਹਾਨੂੰ ਰੋਕਿਆ ਗਿਆ।
ਹਾਂ, ਬਿਲਕੁਲ ਰੋਕਿਆ ਗਿਆ, ਮੈਨੂੰ ਇੱਕ ਘੰਟਾ ਹੋ ਗਿਆ।
ਹਾਂਜੀ।
ਮੇਰੀ ਗੱਡੀ ਅੱਗੇ ਜਾਣ ਨਹੀਂ ਦਿੱਤੀ ਔਰ ਗੱਡੀ ਦੇ ਵਿੱਚ ਮੇਰੇ ਮੈਡੀਸਿਨ ਪਈ ਹੈ।
ਹਾਂ
ਮੈਨੂੰ ਕਹਿੰਦੇ ਕਿ ਪੈਦਲ ਚੱਲ ਜਾ। ਮੈਂ ਕਿਹਾ ਵੀ ਮੈਂ ਮੈਡੀਸਿਨ ਜਿਹੜੀ ਇੰਨੀ ਪਈ ਆ ਉਹ ਮੈਂ ਕਿਸ ਤਰ੍ਹਾਂ ਲੈ ਕੇ ਜਾਵਾਂ।
ਹਾਂ ਹਾਂ
ਪਰ ਆ ਜਿਹੜੇ ਵੀਆਈਪੀ ਮੰਤਰੀ ਸੰਤਰੀ ਜਾਂ ਇਹਨਾਂ ਦੇ ਚਮਚੇ ਜਿਹੜੇ ਨੇ, ਇਹ ਉਹਨਾਂ ਦੀਆਂ ਗੱਡੀਆਂ ਅੱਗੇ ਜਾਣ ਦਿੱਤੀਆਂ ਜਾ ਰਹੀਆਂ।
ਹੂੰ
ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਮੇਰੇ ਖਿਆਲ ਨਾਲ ਕੋਈ ਫਾਇਦਾ ਤਾਂ ਕੋਈ ਇਹਨਾਂ ਨੇ ਕੋਈ ਕਿਸੇ ਨੂੰ ਕੁਝ ਦੇਣਾ ਨਹੀਂ ਪਬਲਿਕ ਨੂੰ, ਜਿਹੜਾ ਕੋਈ ਇਹਨਾਂ ਦੀ ਮਦਦ ਵੀ ਕਰਨੀ ਚਾਹੁੰਦਾ ਉਹਨੂੰ ਵੀ ਉਹ ਰੋਕਿਆ ਜਾ ਰਿਹਾ।
ਹੂੰ ਤੁਸੀਂ ਇਹ ਦੇਖ ਸਕਦੇ ਹੋ ਕਿਸਾਨ ਪਹੁੰਚ ਰਹੇ ਨੇ, ਕਿਸਾਨਾਂ ਦੀਆਂ ਗੱਡੀਆਂ ਜਿਹੜੀਆਂ ਰੋਕੀਆਂ ਜਾਂਦੀਆਂ ਨੇ, ਸੇਵਾਦਾਰਾਂ ਦੀਆਂ ਗੱਡੀਆਂ ਰੋਕੀਆਂ ਜਾਂਦੀਆਂ ਨੇ। ਤੁਸੀਂ ਲੈ ਕੇ ਕੀ ਆਏ ਸੀਗੇ, ਹੋਰ ਕਿਹੜੇ ਕਿਹੜੀਆਂ ਸਹੂਲਤਾਂ ਇੱਥੇ ਤੁਸੀਂ ਪਹੁੰਚਾ ਰਹੇ ਹੋ ਜਿਹੜੀਆਂ ਕਿ ਸਰਕਾਰ ਦੀਆਂ ਜ਼ਿੰਮੇਵਾਰੀਆਂ ਬਣਦੀਆਂ?
ਮੈਂ ਆਪਣੀ ਗੱਡੀ ਦੇ ਵਿੱਚ ਮੈਡੀਸਨ ਦੇ ਨਾਲ ਨਾਲ ਕੁਛ ਤਰਪਾਲਾਂ ਰੱਖੀਆਂ ਹੋਈਆਂ ਨੇ, ਪਾਣੀ ਰੱਖਿਆ ਹੋਇਆ, ਜਿੱਥੇ ਕਿਤੇ ਲੋਕਾਂ ਨੂੰ ਲੋੜ ਪਵੇ ਅਸੀਂ ਉਹਨਾਂ ਨੂੰ ਦਈਏ। ਪਰ ਮੇਨ ਮੇਰਾ ਜਿਹੜਾ ਕੰਮ ਹੈ ਐਜ਼ ਏ ਡਾਕਟਰ, ਮੈਂ ਲੋਕਾਂ ਨੂੰ ਮੈਡੀਸਿਨ ਜਾਂ ਜਿਹੜੀਆਂ ਲੋਕਾਂ ਨੂੰ ਤਕਲੀਫਾਂ, ਜਿਸ ਤਰ੍ਹਾਂ ਦੀ ਵੀ ਕੋਈ ਤਕਲੀਫ ਆ, ਉਹ ਉਹਦੇ ਵਾਸਤੇ ਜਿਹੜੀਆਂ ਦਵਾਈ।
ਤੁਸੀਂ ਸਮਾਜ ਸੇਵੀ ਹੋ ਤੇ ਨਾਰਾਜ਼ ਹੋ ਕੇ ਇੱਥੋਂ ਜਾ ਰਹੇ ਆ ਇਸ ਕਰਕੇ ਕਿ ਕਿਲੋਮੀਟਰ ਤੱਕ ਤੁਸੀਂ ਦਵਾਈਆਂ ਚੱਕ ਕੇ ਨਹੀਂ ਲਿਜਾ ਸਕਦੇ। ਵੀਆਈਪੀ ਗੱਡੀਆਂ ਜਾ ਰਹੀਆਂ ਜੀ ਇੱਥੇ?
ਬਿਲਕੁਲ ਜਾ ਰਹੀਆਂ ਜੀ, ਮੇਰੇ ਸਾਹਮਣੇ ਦੇਖਦੇ ਦੇਖਦੇ ਪੰਦਰਾਂ ਵੀਹ ਗੱਡੀਆਂ ਅੱਗੇ ਚੱਲ ਗਈਆਂ, ਔਰ ਜੇ ਕੋਈ ਸੇਵਾ ਕਰਨ ਆਉਂਦਾ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਪੱਕੀ ਗੱਲ ਆ?
ਕੁਛ ਟਰਾਲੀਆਂ ਜਿਹੜੀਆਂ ਬੜੀ ਦੂਰ ਤੋਂ ਰਾਸ਼ਨ ਪਾਣੀ ਲੈ ਕੇ ਲੋਕ ਆਏ ਸੀਗੇ, ਉਹਨਾਂ ਨੂੰ ਵੀ ਉਹ ਪਿੱਛੇ ਰੋਕ ਲਿਆ ਗਿਆ। ਉਹਨਾਂ ਨੂੰ ਉਹ ਦੁੱਧ ਵੀ ਸੀਗਾ ਉਹਨਾਂ ਦੇ ਵਿੱਚ, ਬੜੀ ਉਹਨੀ ਮਿੰਨਤਾਂ ਕੀਤੀਆਂ ਕਿ ਜਿਹੜਾ ਦੁੱਧ ਹੈ ਖਰਾਬ ਹੋ ਜਾਣਾ, ਅਸੀਂ ਲੋਕਾਂ ਤੱਕ ਪਹੁੰਚਾਉਣਾ। ਪਰ ਇਹ ਜਿਹੜੇ ਪੁਲਿਸ ਮੁਲਾਜ਼ਮ ਹੈ, ਇਹਨਾਂ ਦੇ ਵੀ ਕੋਈ ਕਸੂਰ ਨਹੀਂ, ਇਹਨਾਂ ਦੀ ਡਿਊਟੀ ਹੈ।
ਹੂੰ
ਇਹਨਾਂ ਨੂੰ ਜੋ ਵੱਡੇ ਅਫਸਰ ਆ, ਜੋ ਮੰਤਰੀਆਂ ਨੇ ਕਹਿਣਾ, ਇਹਨਾਂ ਨੂੰ ਉਸੇ ਤਰ੍ਹਾਂ ਕਰਨਾ।
ਹਾਂ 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 ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਵੀਆਈਪੀ ਗੱਡੀਆਂ ਜਿਹੜੀਆਂ ਉਹ ਇੱਥੋਂ ਜ਼ਰੂਰ ਲੰਘਦੀਆਂ ਨੇ, ਪਰ ਆਮ ਜਨਤਾ ਜੋ ਇੱਥੇ ਸੇਵਾ ਲੈ ਕੇ ਆਉਂਦੇ ਨੇ, ਰਾਹਤ ਸਮੱਗਰੀ ਲੈ ਕੇ ਆਉਂਦੇ ਨੇ, ਉਹਨਾਂ ਨੂੰ ਬਹੁਤ ਹੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਮਰਾਮੈਨ ਚਰਨਜੀਤ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, ਪੀਟੀਸੀ ਨਿਊਜ਼। ਤਾਂ ਜਿਹੜੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਲੋਕ ਸੇਵਾ ਕਰ ਰਹੇ ਨੇ। ਸਿੱਖ, ਹਿੰਦੂ, ਮੁਸਲਮਾਨ ਸਾਰੇ ਧਰਮ ਸਾਂਝੇ ਤੌਰ ਤੇ ਇੱਥੇ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਸਕਦੇ ਮੁਸਲਮਾਨ ਭਾਈਚਾਰਾ ਅੱਜ ਹੜ੍ਹ ਸਮਗਰ ਹੜ੍ਹ ਰਾਹਤ ਲਈ ਸਮੱਗਰੀ ਲੈ ਕੇ ਪਹੁੰਚਿਆ। ਆਓ ਪੁੱਛਦੇ ਇਹਨਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਕਿੱਥੋਂ ਆਏ ਹੋ ਤੁਸੀਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਸਰ ਕਰਤਾਰਪੁਰ ਹਲਕੇ ਤੋਂ ਆਏ ਹਾਂ, ਜ਼ਿਲ੍ਹਾ ਜਲੰਧਰ ਤੋਂ।
ਹਾਂ ਹੂੰ
ਹਾਂ, ਕਰਤਾਰਪੁਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਅਸੀਂ ਗੁੱਜਰ ਬਰਾਦਰੀ ਇਕੱਠੀ ਹੋ ਕੇ ਆਏ ਹਾਂ। ਹਾਂਜੀ
ਹੂੰ ਤੇ ਤੁਸੀਂ ਹੁਣ ਇੱਥੇ ਪਹੁੰਚੇ ਹੋ ਕਿ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ, ਕਿੰਨੀਆਂ ਕਿੰਨੇ ਟਰੱਕ ਜਾਂ ਟਰਾਲੀਆਂ ਕੀ ਲੈ?
ਜੀ ਸਰ, ਦੋ ਟਰਾਲੀਆਂ ਹੈਗੀਆਂ ਸਾਡੀਆਂ, ਜਿਹਦੇ ਵਿੱਚ ਦੁੱਧ ਆ ਤੇ ਆਟਾ, ਦਾਲਾਂ, ਤੇਲ, ਹੋਰ ਜੋ ਜ਼ਰੂਰੀ ਸਮਾਨ, ਬ੍ਰੈਡ, ਬਿਸਕੁਟ, ਸੁੱਕਾ ਸੌਦਾ ਕਾਫੀ ਲਿਆਂਦਾ ਜੀ। ਹਾਂਜੀ, ਦੋ ਟਰਾਲੀਆਂ ਜੀ।
ਹੂੰ ਪਰੇਸ਼ਾਨੀ ਕੀ ਆ ਰਹੀ? ਤੁਸੀਂ ਕਹਿੰਦੇ ਪਰੇਸ਼ਾਨੀ ਸਾਨੂੰ ਆ ਰਹੀ ਆ, ਤੁਸੀਂ ਤਾਂ ਸੇਵਾ ਲੈ ਕੇ ਆਓ ਤਾਂ ਸੇਵਾ ਲਿਆਣ ਕੇ ਤੁਸੀਂ ਵੰਡਣੀ ਸ਼ੁਰੂ ਕਰ ਦੇਣਾ।
ਪਰੇਸ਼ਾਨੀ ਸਰ ਅੱਜ ਅੱਜ ਇੱਦਾਂ ਜੀ, ਕਹਿੰਦੇ ਵੀ ਇੱਥੇ ਕੋਈ ਅਫਸਰ ਆਉਣਾ ਹੈਗਾ ਆ ਤੇ ਤਿੰਨ ਕੁ ਘੰਟੇ ਹੋ ਗਏ ਸਾਨੂੰ ਅੱਗੇ ਨਹੀਂ ਜਾਣ ਦੇ ਰਹੇ। ਤੋ ਕਹਿੰਦੇ ਵੀ ਚਲ ਹਾਂ ਸਰ, ਅੱਗੇ ਨਹੀਂ ਲੰਘਣ ਦੇ ਰਹੇ।
ਵੀਆਈਪੀ
ਹਾਂ, ਇਹ ਹੀ ਆ ਬਸ।
ਵੀਆਈਪੀ ਵੀਆਈਪੀ ਆ ਰਹੇ,
ਹਾਂ ਸਰ, ਵੀ ਆਈ ਪੀ ਹੋਣਾ ਆ।
ਵੀ ਆਈ ਪੀ ਬੰਦਿਆਂ ਨੂੰ ਜਿੱਦਾਂ ਭਾਈ, ਜਿੱਦਾਂ ਜਿਹੜੇ ਵੀ ਆਈ ਪੀ ਬੰਦੇ ਆ ਉਹਨਾਂ ਨੂੰ ਜਾਈ ਜਾਣ ਦਿੰਦੇ ਆ, ਜਿਹੜੇ ਸੇਵਾਦਾਰ ਆ ਉਹਨਾਂ ਨੂੰ ਕੋਈ ਨਹੀਂ ਅੱਗੇ ਜਾਣ ਦਿੰਦਾ।
ਤੁਹਾਡੀਆਂ ਟਰਾਲੀਆਂ ਰੋਕ ਦਿੱਤੀਆਂ ਗਈਆਂ।
ਸਾਡੀਆਂ ਟਰਾਲੀਆਂ ਉੱਥੇ ਪਿੱਛੇ ਰੋਕਤੀਆਂ ਦੋ ਕਿਲੋਮੀਟਰ ਦੂਰ, ਸਾਨੂੰ ਨਾ ਅੱਗੇ ਜਾਣ ਦਿੰਦੇ ਆ।
ਹਾਂ
ਪਤਾ ਨਹੀਂ ਕਹਿ ਰਹੇ ਸੀ ਐਮ ਆ ਰਿਹਾ ਆ, ਹੁਣ ਇਹ ਰੱਬ ਹੀ ਜਾਣੇ ਆਉਂਦਾ ਕਿ ਨਹੀਂ ਆਉਂਦਾ ਪਿਆ। ਤੇ ਸਾਨੂੰ ਉੱਥੇ ਪਿੱਛੇ ਰੋਕਿਆ, ਸਾਡਾ ਦੁੱਧ ਸਾਰਾ ਸਮਾਨ ਸਾਡਾ ਖਰਾਬ ਹੋ ਰਿਹਾ।
ਦਸ ਕੁਆਂਟਲ ਦੁੱਧ ਆ ਘੱਟੋ
ਹੂੰ
ਸਾਡੇ ਜਿਹੜੇ ਲੋਕਾਂ ਜਿਹਨਾਂ ਨੂੰ ਲੋੜ ਆ ਉਹਨਾਂ ਤੱਕ ਸਾਡਾ ਸਮਾਨ ਨਹੀਂ ਪਹੁੰਚਣ ਦੇ ਰਿਹਾ।
ਘੱਟ।
ਪਿੱਛੇ ਪਿੰਡਾਂ ਵਾਲਿਆਂ ਨੂੰ ਜਿੱਦਾਂ ਮਰਜ਼ੀ ਦਈਏ, ਉਹਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ। ਜਿਹਨਾਂ ਨੂੰ ਲੋੜ ਆ ਉੱਥੇ ਸਾਡੀ ਗੱਡੀਆਂ ਨਹੀਂ ਜਾਣ ਦਿੰਦੇ ਪਏ।
ਤੁਸੀਂ ਅੰਦਰ ਜਾ ਕੇ ਆਪ ਵੰਡਣਾ ਚਾਹੁੰਦੇ ਸੀਗੇ?
ਅਸੀਂ ਆਪ ਵੰਡਣਾ ਚਾਹੁੰਦੇ ਭਾਈ ਸਮਾਨ, ਅੰਦਰ ਜਾ ਕੇ ਹੀ ਸਾਰਾ ਸਮਾਨ ਆਪ ਵੰਡਣਾ ਚਾਹੁੰਦੇ ਆ ਵੀ ਸਾਰਾ ਸਮਾਨ ਸਾਡਾ ਸਹੀ ਹੋਵੇ।
ਭਾਜੀ, ਅਸੀਂ ਆਹ ਕਹਿੰਦੇ ਵੀ ਸਮਾਨ ਜਿਹੜਾ ਸਾਡਾ ਸਹੀ ਰਸਤੇ ਚੱਲ ਜਾਵੇ। ਅਸੀਂ ਇੰਨੀ ਆਪਣੇ ਸਾਰੇ ਗੁੱਜਰ ਸਾਨੂੰ ਤਿੰਨ ਘੰਟੇ ਹੋ ਗਏ ਇੱਥੇ ਖੜੇ ਹੋਏ ਨੂੰ।
ਕਿੰਨੇ ਘੰਟੇ ਹੋ ਗਏ ਤੁਹਾਨੂੰ ਉਡੀਕ ਕਰਦੇ ਨੂੰ?
ਅਸੀਂ ਸਾਰੇ ਗੁੱਜਰ ਬਰਾਦਰੀਆਂ ਇਕੱਠੇ ਹੋ ਕੇ ਇੱਕ ਆਪਣਾ ਪੈਸਾ ਇਕੱਠਾ ਕਰਕੇ ਸਾਰੇ ਲੋਕਾਂ ਦੀ ਮਦਦ ਕਰਨ ਲਈ, ਆਪਣੇ ਪੰਜਾਬੀਆਂ ਲਈ ਖੜੇ ਹੋਣ ਲਈ ਖੜੇ ਹੋਣ ਲਈ ਆਪਾਂ ਆਏ ਆ ਨਾਲ ਕਿ ਪੰਜਾਬੀਆਂ ਦੀ ਹਮਦਰਦੀ ਲਈ ਆਏ ਆ ਅਸੀਂ ਸਾਰੇ ਗੁੱਜਰ ਬਰਾਦਰੀ ਜਿਤਨੇ ਵੀ ਹੈਗੇ ਆ। ਅਸੀਂ ਅਗਾਂਹ ਤੋਂ ਵੀ ਇਹੀ ਪਲਾਨ ਸੋਚਿਆ ਕਿ ਅਗਾਂਹ ਵੀ ਇਹਨਾਂ ਦੀ ਹਮਦਰਦੀ ਕਰਾਂਗੇ, ਜੋ ਵੀ ਕਿਸੇ ਨੂੰ ਲੋੜ ਹੋਗੀ ਅਸੀਂ ਦੇਣ ਨੂੰ ਤਿਆਰ ਹਾਂ ਭਾਜੀ।
ਤੁਸੀਂ ਦੇਖ ਸਕਦੇ ਹੋ ਕਿ ਵੀਆਈਪੀ ਬੱਸਾਂ ਇੱਥੇ ਪਹੁੰਚ ਚੁੱਕੀਆਂ ਨੇ ਕਿ ਵੀਆਈਪੀ ਕੋਈ ਆ ਰਹੇ ਨੇ, ਕਹਾਂ ਵੀ ਦਿੱਲੀ ਤੋਂ ਸ਼ਾਇਦ ਆ ਰਹੇ ਨੇ ਜਾਂ ਪੰਜਾਬ ਤੋਂ ਆ ਰਹੇ ਨੇ, ਜਿਹਦੇ ਕਾਰਨ ਇਹਨਾਂ ਨੂੰ ਜਿਹੜੇ ਸਮਾਜ ਸੇਵੀ ਲੋਕ ਆ, ਜਿਹੜੇ ਅੱਗੇ ਜਾ ਕੇ ਆਪ ਅ, ਸੇਵਾ ਕਰਨੇ ਚਾਹੁੰਦੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏਡੀ ਦੂਰੋਂ, ਪਹਿਲਾਂ ਸਵੇਰ ਤੋਂ ਤੜਕੇ ਤੋਂ ਤੁਰੇ ਹੋਏ ਹੁਣ ਇਹਨਾਂ ਨੂੰ ਦੁੱਧ ਖਰਾਬ ਹੋਣ ਦਾ ਵੀ ਡਰ ਵਾ ਕਿ ਦੁੱਧ ਨਾ ਖਰਾਬ।
ਹਾਂਜੀ ਸਰ, ਦਸ ਕੁਆਂਟਲ ਦੁੱਧ ਆ ਘੱਟੋ ਘੱਟ, ਅਸੀਂ ਆਪਣੀਆਂ ਮੱਝਾਂ ਦਾ ਚੋ ਕੇ ਲਿਆਂਦਾ।
ਹਾਂਜੀ ਹਾਂਜੀ
ਦਸ ਕੁਆਂਟਲ ਦੁੱਧ ਹੀ ਖਰਾਬ ਹੋ ਰਿਹਾ ਸਾਡਾ, ਅੱਗੇ ਜਾਣ ਨਹੀਂ ਦੇ ਰਹੇ ਅਫਸਰ ਕੋਈ ਵੀ, ਆਮ ਬੰਦੇ ਨੂੰ ਕੋਈ ਨਹੀਂ ਜਾਣ ਦਿੰਦੇ।
ਆਪਣੀ ਅਸੀਂ ਗੁੱਜਰ ਬਰਾਦਰੀ ਆਪ ਆਪਣੀਆਂ ਮੱਝਾਂ ਦਾ ਦੁੱਧ ਚੋ ਕੇ ਲਿਆਂਦਾ।
ਦੋ ਕਿਲੋਮੀਟਰ ਪਿੱਛੇ ਰੋਕ ਦਿੱਤੀਆਂ।
ਦੋ ਕਿਲੋਮੀਟਰ ਪਿੱਛੇ ਆ, ਪੰਜ ਚਾਰ ਘੰਟੇ ਹੋ ਗਏ ਸਾਨੂੰ ਗਏ।
ਟਰਾਲੀਆਂ ਸਾਡੀਆਂ ਪਿੱਛੇ ਭਾਈ, ਟਰੈਲੀਆਂ ਬਿਲਕੁਲ ਪਿੱਛੇ ਸਾਡੀਆਂ, ਸਾਨੂੰ ਅੱਗੇ ਨਹੀਂ ਆਉਣ ਦਿੱਤਾ।
ਹੂੰ
ਕਹਿੰਦਾ ਵੀਆਈਪੀ ਆ ਰਹੇ ਆ ਤੇ ਬਾਅਦ ਚ ਬਾਕੀ ਸਮਾਨ ਬਾਅਦ ਚ ਦਿੱਤਾ ਜਾਊਗਾ।
ਟਾਈਮ ਵੀ ਨਹੀਂ ਦੱਸ ਰਹੇ ਕਦੋਂ ਨੂੰ ਆਉਣਾ, ਕੋਈ ਟਾਈਮ ਨਹੀਂ ਦੱਸ ਰਹੇ।
ਤੁਹਾਨੂੰ ਕੋਈ ਟਾਈਮ ਨਹੀਂ ਦੱਸ ਰਿਹਾ ਇੱਥੇ ਕਿੰਨਾ ਟਾਈਮ ਲੱਗਣਾ ਤੇ ਕਿੰਨਾ ਨਹੀਂ। ਓਨਾ ਚਿਰ ਅਸੀਂ ਰੁਕ ਜਾਂਦੇ ਆ।
ਕਿੰਨੇ ਘੰਟੇ ਹੋ ਗਏ ਤੁਹਾਨੂੰ ਰੁਕੇ ਨੂੰ?
ਤਿੰਨ ਤੋਂ ਸਾਢੇ ਤਿੰਨ, ਚਾਰ ਘੰਟੇ ਹੋ ਗਏ ਭਾਜੀ, ਸਾਨੂੰ ਅੱਗੇ ਨਹੀਂ ਜਾਣ ਦਿੱਤਾ।
ਹੂੰ ਚਲੋ ਸਾਡੇ ਨਾਲ ਹੋਰ ਵੀ ਨੇ, ਕੀ ਕਹਿਣਾ ਜੀ? ਹਾਂ
ਠੀਕ ਹੈ ਭਾਜੀ ਜੀ, ਸਾਹਿਬ ਨੇ ਜਿਹੜੀ ਗੱਲ ਕਹੀ ਹੈਗੀ ਹੈ, ਠੀਕ ਹੈ ਜੀ। ਹਲਕਾ ਕਰਤਾਰਪੁਰ ਤੋਂ ਸਾਡੀ ਗੁੱਜਰ ਕਮੇਟੀ ਆਈ ਸੀ
ਹੂੰ
ਤੇ ਉਹਨਾਂ ਦੀ ਕਿਸੇ ਦੇ ਡੋਰੇ ਪਿਆਰਿਆਂ ਦੀ ਮਦਦ ਕਰਨ ਦੇ ਵਾਸਤੇ।
ਹਾਂ
ਉਹਨਾਂ ਦਾ ਕਹਿਣ ਦਾ ਮਕਸਦ ਹੈਗਾ ਵੀ ਇਸ ਤੋਂ ਅੱਗੇ ਨਹੀਂ ਲੌਟੇਗਾ ਵੀ ਇਹ ਪਤਾ ਨਹੀਂ ਸੀਐਮ ਬਾਰੇ।
ਕਿੰਨੇ ਘੰਟੇ ਵੇਟ ਕਰਨੀ ਪਊਗੀ, ਕੀ ਅੰਦਾਜ਼ਾ ਹੈ ਕੋਈ?
ਭਾਜੀ
ਸਰ ਅਸੀਂ ਤਾਂ ਹੁਣ
ਹਾਂਜੀ,
ਪੰਜ ਜਾਂ ਛੇ ਵਜੇ ਤੱਕ ਕਹਿੰਦੇ ਇੱਥੇ ਖੜੇ ਰਹੋ।
ਕਹਿ
ਹਜੇ ਇਹ ਨਹੀਂ ਪਤਾ ਰਾਤ ਦੇ ਬਾਰਾਂ ਹੀ ਵੱਜ ਸਕਦੇ ਆ, ਸੀਐਮ ਨੇ ਆਉਣਾ ਕਿ ਨਹੀਂ ਆਉਣਾ। ਸਾਰਾ ਸਮਾਨ ਇੱਥੇ ਖਰਾਬ ਹੋਣਾ ਮੈਨੂੰ ਲੱਗਦਾ ਭਾਜੀ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਵੀਆਈਪੀ ਡਿਊਟੀ ਕਾਰਨ ਕਿੰਨੀ ਸਿਰ ਸਮਾਜ ਸੇਵੀ ਸੰਸਥਾ ਵਾ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪੁਲਿਸ ਵਾਲਿਆਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਹ ਲੋਕਾਂ ਦੇ ਨਾਲ ਜਿਹੜੇ ਸਮਾਜ ਸੇਵੀ ਆ ਉਹਨਾਂ ਦੇ ਨਾਲ ਜੂਝਣਾ ਪੈਂਦਾ। ਬਹੁਤ ਹੀ ਮੁਸ਼ਕਲ ਡਿਊਟੀ ਹੁੰਦੀ ਆ ਵੀਆਈਪੀ, ਇਹਨਾਂ ਨੂੰ ਕਿੰਨੇ ਲੋਕਾਂ ਦੇ ਨਾਲ ਵੀਆਈਪੀ ਜਦੋਂ ਡਿਊਟੀ ਲੱਗਦੀ ਪੁਲਿਸ ਮਜਬੂਰ ਹੋ ਜਾਂਦੀ ਆ ਆਪਣੀ ਡਿਊਟੀ ਨਿਭਾਉਣ ਲਈ, ਜਿਸ ਕਾਰਨ ਇਹਨਾਂ ਨੂੰ। ਸਰ, ਕੋਈ ਵੀਆਈਪੀ ਆ ਰਿਹਾ ਜੀ ਜਿਸ ਕਰਕੇ ਪਿੱਛੇ ਰੋਕਿਆ ਜਾ ਰਿਹਾ?
ਅੱਜ ਕਾਫੀ ਵੀਆਈਪੀ ਆ ਰਹੇ ਨੇ, ਸਾਰੇ ਹੀ ਜਿਹੜੇ ਇੱਥੇ ਹੜ੍ਹ ਪੀੜਤ ਲੋਕ ਉਹਨਾਂ ਦੀ ਮਦਦ ਕਰਨ ਵਾਸਤੇ ਆ ਰਹੇ ਆ।
ਹਾਂਜੀ।
ਇਹ ਥੋੜਾ ਔਖਾ ਟਾਈਮ ਆ, ਰਲ ਮਿਲ ਕੇ ਆਪਾਂ ਸਾਰਿਆਂ ਨੇ ਜਿਹੜਾ ਵਧੀਆ ਟਾਈਮ ਬਤੀਤ ਕਰਨਾ ਆ। ਸਾਰਿਆਂ ਨੂੰ ਮੈਂ ਇੱਕੋ ਗੱਲ ਕਹੀ ਆ ਵੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਇਹ ਡਿਊਟੀ ਕਰਾਂਗੇ। ਨਾਲ ਤੁਸੀਂ ਵੀ ਸਾਨੂੰ ਸਾਰੇ ਕੋਆਪਰੇਟ ਕਰੋ। ਤੁਹਾਡੇ ਮੀਡੀਆ ਨੂੰ ਮੇਰੀ ਬੇਨਤੀ ਆ, ਤੁਸੀਂ ਸਾਡੀ ਲੋਕਾਂ ਤੱਕ ਆਵਾਜ਼ ਪਹੁੰਚਾ ਕੇ ਲੋਕਾਂ ਤੱਕ ਮੈਸੇਜ ਪਹੁੰਚਾਓ ਵੀ ਸਾਰਿਆਂ ਨੇ ਨਿਮਰਤਾ ਨਾਲ ਆਉਣਾ, ਇੱਕ ਦੂਜੇ ਦਾ ਕਹਿਣਾ ਮੰਨ ਕੇ ਚੰਗਾ ਟਾਈਮ ਆਪਾਂ ਕੱਢਣਾ ਆਪਾਂ।
ਜਿੱਦਾਂ ਸਰ ਇੱਥੇ ਤੁਹਾਨੂੰ ਤੁਸੀਂ ਭਾਈਚਾਰਾ ਵੀ ਦੇਖਿਆ, ਸਮਾਜ ਸੇਵੀ ਸੰਸਥਾਵਾਂ ਵੀ ਇੱਥੇ ਆ ਰਹੀਆਂ, ਚਲੋ ਵੀਆਈਪੀ ਵੀ ਇੱਥੇ ਰਾਹਤ ਦੀ ਸਮੱਗਰੀ ਲੈ ਕੇ ਪਹੁੰਚ ਰਹੇ ਨੇ ਜਾਂ ਕਿੱਦਾਂ, ਇਹ ਮੁਸ਼ਕਲਾਂ ਬਹੁਤ ਜ਼ਿਆਦਾ ਨਹੀਂ ਆ ਜਾਂਦੀਆਂ ਜਦੋਂ ਤੁਸੀਂ ਪਬਲਿਕ ਦੇ ਨਾਲ ਜੂਝਣਾ ਹੁੰਦਾ, ਪਬਲਿਕ ਗੁੱਸੇ ਹੋ ਜਾਂਦੀ ਆ? ਤੁਸੀਂ ਦੇਖਦੇ ਆ ਕਿ ਕਹਿੰਦੇ ਕਿ ਸਾਡਾ ਦੁੱਧ ਖਰਾਬ ਹੋ ਸਕਦਾ, ਇੱਕ ਪਾਸੇ ਤੁਹਾਨੂੰ ਡਿਊਟੀ ਵੀ ਨਿਭਾਉਣੀ ਪੈਂਦੀ ਆ, ਦੂਜੇ ਪਾਸੇ ਇਹਨਾਂ ਦੇ ਨਾਲ ਕੰਪਰੋਮਾਈਜ਼ ਵੀ ਕਰਨਾ ਪੈਂਦਾ, ਇਹਨਾਂ ਨੂੰ ਸਮਝਾਉਣਾ ਵੀ ਪੈਂਦਾ ਵਾ। ਬਹੁਤ ਮੁਸ਼ਕਲਾਂ ਦਾ ਅਫਸਰ ਨੂੰ ਇੱਕ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਅਸਲ 'ਚ ਨਾ ਜੀ ਸਾਨੂੰ ਨੌਕਰੀ ਮਿਲੀ ਇਹਨਾਂ ਕਰਕੇ ਆ।
ਇਹਨਾਂ ਦੀ ਸੇਵਾ ਕਰਨ ਲਈ, ਇਹਨਾਂ ਦਾ ਖਿਆਲ ਰੱਖਣ ਲਈ। ਤੇ ਕੁਝ ਅਫਸਰ ਜਿਹੜੇ ਗਰਮ ਹੁੰਦੇ, ਉਹਨਾਂ ਨੂੰ ਵੀ ਚਾਹੀਦਾ ਠੰਡੇ ਹੋ ਕੇ ਡਿਊਟੀ ਕਰਨੀ ਚਾਹੀਦੀ ਆ, ਕਿਉਂਕਿ ਆਪਾਂ ਇਹਨਾਂ ਦੀਆਂ ਚੰਗੀਆਂ ਸੇਵਾਵਾਂ ਦੇਣ ਲਈ ਲੱਗੇ ਆ, ਇਹਨਾਂ ਨੂੰ ਸੌਖਾ ਕਰਨ ਲਈ ਲੱਗੇ ਆ।
ਹਾਂ ਪਰ ਕਿੰਨੇ ਕੁ ਵਜੇ ਤੱਕ ਇਹਨਾਂ ਨੂੰ ਰੁਕਣਾ ਪਊਗਾ ਹਜੇ, ਜਦ ਚਿਰ ਵੀਆਈਪੀ ਨਹੀਂ ਹੁੰਦੇ?
ਬਸ ਹਾਲ ਹੀ
ਕਹਿੰਦੇ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਸਾਨੂੰ ਰੁਕਿਆ ਨੂੰ, ਟਰਾਲੀਆਂ ਦੋ ਕਿਲੋਮੀਟਰ ਪਿੱਛੇ ਰੋਕਦੀਆਂ।
ਮੇਰਾ ਖਿਆਲ ਜੀ ਪੈਂਤੀ ਚਾਲੀ ਮਿੰਟ ਹੋਰ ਹੈਗਾ ਤੇ ਅਸੀਂ ਰਲ ਮਿਲ ਕੇ ਉਹ ਟਾਈਮ ਕੱਢ ਲੈਣਾ।
ਹਾਂ
ਉਦੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਬਿਲਕੁਲ ਆਜ਼ਾਦ ਕਰਕੇ ਖੁਦ ਹੀ ਕਵਾਂਗੇ ਜੀ, ਚਾਹ ਪਿਆ ਕੇ ਇੱਥੋਂ ਭੇਜਾਂਗੇ ਤੇ ਇਹ ਖੁਸ਼ ਹੋ ਜਾਣਗੇ ਜੀ। Thank you ਜੀ।
ਚਲੋ ਬਹੁਤ ਵਧੀਆ ਜੀ, ਤੁਸੀਂ ਹੱਸ ਵੀ ਰਹੇ ਹੋ, ਮਜਬੂਰੀ ਵੀ ਹੈ ਤੁਹਾਡੀ ਕਿ ਰੋਕਣਾ ਪੈਣਾ ਵਾ ਕਿ ਹਾਂ ਵੀ ਕਿਉਂਕਿ ਵੀਆਈਪੀ ਡਿਊਟੀ ਪਹਿਲਾਂ ਤੁਹਾਡੀ।
ਡਿਊਟੀ ਕਰ ਡਿਊਟੀ ਕਰਨੀ ਹੈ, ਸਾਰੇ ਭਰਾ ਹੀ ਆ ਸਾਰੇ ਆਪਣੇ ਆ।
ਹਾਂ ਹਾਂ ਨਹੀਂ, ਵੀਆਈਪੀ ਡਿਊਟੀ ਜ਼ਰੂਰੀ ਹੈ ਪਹਿਲਾਂ ਲੋਕਾਂ ਦੀ ਡਿਊਟੀ ਜ਼ਰੂਰੀ?
ਗੁੱਜਰ ਬਰਾਦਰੀ ਆਏ ਦੁੱਧ ਸਾਰੇ ਵਾਸਤੇ ਡਿਊਟੀ ਜ਼ਰੂਰੀ ਆ, ਵੀਆਈਪੀ ਵੀ, ਲੋਕਾਂ ਵਾਸਤੇ ਵੀ, ਸਾਰੇ ਆਪਣੇ ਪਰਿਵਾਰ ਹੀ ਆ।
ਵੀਆਈਪੀ ਵੀ ਹਾਂ, ਉਹਨਾਂ ਚਿਰ ਰੋਕਣਾ ਮਜਬੂਰੀ ਆ।
ਰੋਕਣਾ ਮਜਬੂਰੀ ਤੁਹਾਡੇ ਸਾਹਮਣੇ ਹੀ ਹੈ।
ਠੀਕ ਠੀਕ ਹੈ। ਤੁਸੀਂ ਦੇ ਸੁਣ ਰਹੇ ਹੋ ਕਿ ਪੁਲਿਸ ਮੁਲਾਜ਼ਮ ਕਿਤੇ ਨਾ ਕਿਤੇ ਮਜਬੂਰ ਨਜ਼ਰ ਆਉਂਦੇ ਨੇ ਕਿ ਹਾਂ ਵੀ ਜਦੋਂ ਅਸੀਂ ਲੋਕਾਂ ਨੂੰ ਸਮਝਾਉਣ ਲਈ ਬਹੁਤ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਵਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀਆਂ ਇਹ ਲੋਕ ਜਿਹੜੇ ਆ ਕਿੰਨੀਆਂ ਮੁਸ਼ਕਲਾਂ ਤੇ ਇਹ ਸਾਰੇ ਬੈਰੀਕੇਡ ਹੋ ਚੁੱਕੇ ਆ ਆਸੇ-ਪਾਸੇ ਕਿ ਵੀਆਈਪੀ ਡਿਊਟੀਆਂ ਇੱਥੇ ਲੱਗੀਆਂ ਹੋਈਆਂ ਵਾ ਕਿ ਪੁਲਿਸ ਵੱਲੋਂ ਜਿਹੜਾ ਰੋਕਿਆ ਜਾ ਰਿਹਾ ਵਾ ਔਰ ਕਾਫੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, ਪੀਟੀਸੀ ਨਿਊਜ਼।